ਇਹ ਇੱਕ ਬੂਟਾ ਦਿਖਾਲ ਰਿਹਾ ਮੈਂ, ਹਾਲਾਂਕਿ ਸਰਦੀ ਆ ਗਈ ਹੈ ਤੇ ਇਹ ਲਾਉਣ ਦੀ ਰੁੱਤ ਤਾਂ ਨਹੀਂ, ਫਿਰ ਵੀ ਇਸ ਬੂਟੇ ਨੂੰ ਜ਼ਰੂਰ ਧਿਆਨ ਦੇ ਨਾਲ ਦੇਖ ਲਓ। ਇਹ ਵਣ ਦਾ ਰੁੱਖ ਹੈ। ਬਾਈ, ਇੰਪੋਰਟੈਂਸ ਤੁਸੀਂ ਦੱਸ ਦਿਓ, ਕਿਉਂ ਲਾਉਣਾ ਚਾਹੀਦਾ?
ਬਾਈ ਜੀ, ਵਿਰਾਸਤੀ ਰੁੱਖ ਆ ਜੀ, ਸੰਘਣੀ ਛਾਂ ਵਾਲਾ ਰੁੱਖ ਆ ਜੀ।
ਹੂੰ
ਇਹ ਪੁਰਾਤਨ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਇਹਨੂੰ ਮਾਨਤਾ ਸੀ ਵੀ ਇਹ ਹੋਣਾ ਚਾਹੀਦਾ, ਇਹ ਚੰਗਾ ਆਪਣਾ ਵਿਰਾਸਤੀ ਰੁੱਖ ਆ ਜੀ। ਤੇ ਇਹਦੇ ਇੱਕ ਇਹਦਾ ਨਾਲ ਦਾ ਹੀ ਪੀਲੂ ਹੁੰਦਾ ਜੀ ਤੇ ਬਣ, ਇਹਨੂੰ ਪੀਲਾਂ ਲੱਗਦੀਆਂ ਨੇ। ਅੱਗੇ ਪੀਲਾਂ ਇਕੱਠੀਆਂ ਕਰਕੇ ਸੁਕਾਈਆਂ ਜਾਂਦੀਆਂ ਸੀ ਤੇ ਉਹਨਾਂ ਨੂੰ ਵਰਤਿਆ ਜਾਂਦਾ ਸੀ, ਖਾਧਾ ਜਾਂਦਾ ਸੀ।
ਹੂੰ
ਬੇਰਾਂ ਵਾਂਗ ਪੀਲਾਂ ਲੱਗਦੀਆਂ ਨੇ ਜੀ। ਹੁਣ ਇਹ ਖਤਮ ਹੋ ਚੁੱਕਿਆ ਜੀ। ਇਹਦੀਆਂ ਗੋਡਿਆਂ ਦੀ ਦਵਾਈ ਜਾਂ ਹੋਰ ਕਈ ਦਵਾਈਆਂ ਦੇ ਵਿੱਚ ਵੀ ਵਰਤਿਆ ਜਾਂਦਾ ਸੀ।
ਹੂੰ
ਤੇ ਹਰ ਜਿਹੜੇ ਆਪਣੇ ਬੈਲਟ ਆ ਜੀ ਮਾਲਵੇ ਦੀ ਉਤਲੀ ਬੈਲਟ, ਬਠਿੰਡਾ ਏਰੀਆ ਆ ਜਾਂਦਾ, ਉਹਦੇ 'ਚ ਬਹੁਤ ਹੁੰਦੇ ਸੀ ਆਮ ਤੌਰ ਤੇ, ਪਰ ਹੁਣ ਖਤਮ ਹੋ ਗਿਆ। ਇਹਨਾਂ ਨੂੰ ਮੁੜ ਸੁਰਜੀਤੀ ਲਈ, ਇਹਨਾਂ ਨੂੰ ਸੁਰਜੀਤ ਕਰਨ ਲਈ, ਮੁੜ ਪੈਦਾ ਕਰਨ ਲਈ ਆਪਾਂ ਇਹਦੀ ਨਰਸਰੀ ਹੁਣ ਤਿਆਰ ਕਰ ਰਹੇ ਹਾਂ ਜੀ।
ਬਾਈ, ਵਣ ਦੇ ਰੁੱਖ ਦੀ ਮੈਂ ਖਾਸੀਅਤ ਦੱਸਣ ਲੱਗਾ, ਇਹ ਯਾਦ ਰੱਖਿਓ ਕਿ ਜਿਹੜੇ ਤੁਹਾਡੇ ਪਸ਼ੂ ਨੇ ਨਾ, ਇਹ ਬੂਟਾ ਲਾਵੋ, ਦਰਖਤ ਬਣੇ, ਉਹਨਾਂ ਪਸ਼ੂਆਂ ਨੂੰ ਵਣ ਦੇ ਹੇਠਾਂ ਜਿਹੜਾ ਹੈ ਨਾ ਉਹ ਖੜੇ ਕਰੋ, ਉੱਥੇ ਬਿਠਾਓ।
ਬਿਠਾਓ ਜੀ। ਹਾਂ ਹਾਂਜੀ
ਤੁਸੀਂ ਉਹਦਾ ਅਸਰ ਦੇਖਿਓ ਉਸ ਚੀਜ਼ ਦਾ ਆਪਣੇ ਪਸ਼ੂਆਂ ਦੀ ਸਿਹਤ ਉੱਤੇ, ਉਹਨਾਂ ਦੀ ਮਾਨਸਿਕਤਾ ਦੇ ਉੱਤੇ। ਪ੍ਰੋਬਲਮ ਕੀ ਹੈ ਕਿ ਅਸੀਂ ਸ਼ੈੱਡਾਂ ਪਾ ਲਈਆਂ ਤੇ ਪੱਖੇ ਚਲਾ ਤੇ ਆਪਣੇ ਵੱਲੋਂ ਕੰਮ ਟੱਚ ਕਰ ਦਿੱਤਾ ਆ, ਪਰ ਰਿਐਲਿਟੀ ਇਹ ਆ ਕਿ ਪਸ਼ੂ ਜਿਹੜਾ ਉਹ ਕੁਦਰਤੀ ਵਾਤਾਵਰਨ ਚਾਹੁੰਦਾ, ਉਹ ਸ਼ੈੱਡਾਂ ਜਾਂ ਪੱਖੇ ਏਸੀ ਨਹੀਂ ਚਾਹੁੰਦਾ, ਕੂਲਰ ਨਹੀਂ ਚਾਹੁੰਦਾ।
ਹਾਂ, ਉਹ ਇਹ ਰੁੱਖ ਦੀ ਇੰਨੀ ਸੰਘਣੀ ਛਾਂ ਹੁੰਦੀ ਹੈ ਜੀ, ਤੇ ਕਣੀ ਵੀ ਲੱਗਣੀ ਥੱਲੇ, ਕਹਿੰਦੇ ਆ ਵੀ ਮਾੜੇ ਮੋਟੇ ਮੀਂਹ ਦੀ ਕਣੀ ਵੀ ਨਹੀਂ ਲੱਗਦੀ ਜੀ ਥੱਲੇ, ਇੰਨੀ ਇੰਨਾ ਖੁੱਲੇ ਥਾਂ 'ਚ ਲੱਗਣਾ ਜੀ।
ਹੂੰ ਹੂੰ ਇਹ ਖੁੱਲੇ ਥਾਂ 'ਚ ਲੱਗਣਾ ਹੈ, ਇਹ ਲੱਗਣਾ ਖੁੱਲੇ ਥਾਂ 'ਚ ਆ।
ਹਾਂਜੀ,
ਜਿਨ੍ਹਾਂ ਕੋਲ ਖੁੱਲੇ ਥਾਂ, ਜਿੱਦਾਂ ਸਾਂਝੇ ਥਾਂ ਆ, ਭਾਈ ਵਣ ਜ਼ਰੂਰ ਲਾਵੋ ਪਿੰਡਾਂ 'ਚ। ਇਹ ਵਿਰਾਸਤੀ ਰੁੱਖ ਸੀ, ਅਸੀਂ ਇਹ ਚੀਜ਼ਾਂ ਗਵਾ ਲਈਆਂ ਹੋਈਆਂ ਆ। ਮੈਂ ਸਿਰਫ ਅੱਜ ਮੇਰੇ ਕਹਿ ਲਓ ਨਿਗਾਹ 'ਚ ਆ ਗਿਆ ਤਾਂ ਮੈਂ ਇੱਥੇ ਵੀਡੀਓ ਕਰ ਦਿੱਤੀ ਹੈ, ਠੀਕ ਆ। ਸੋ ਇਹ ਜ਼ਰੂਰ ਕਰ ਲਿਓ ਔਰ ਇਹ ਚੇਤੇ ਰੱਖਿਓ ਕਿ ਇਹ ਵਣ ਦਾ ਰੁੱਖ ਜਿਹੜਾ ਆਮ ਨਹੀਂ ਹੈਗਾ ਇਸ ਵੇਲੇ, ਇਹ ਅਲੋਪ ਹੋ ਰਿਹਾ ਆ, ਠੀਕ ਆ।
ਅਲੋਪ ਹੋ ਰਿਹਾ ਜੀ। ਹਾਂਜੀ
ਸੋ ਇਹ ਜ਼ਰੂਰ ਪਿੰਡਾਂ ਦੇ ਵਿੱਚ ਲਾ ਲਓ, ਭਾਵੇਂ ਇੱਕ ਇੱਕ ਦੋ ਦੋ ਲਾ ਲਓ, ਇਹਨੂੰ ਬਚਾ ਲਈਏ ਆਪਾਂ
ਹਾਂਜੀ, ਇਹ ਤੁਹਾਨੂੰ ਮਿਲ ਜਾਣਗੇ ਜੀ ਬੂਟੇ, ਤੁਸੀਂ ਲਿਜਾ ਸਕਦੇ ਹੋ।
ਜੀ।